ਆਜੋ ਵੀ ਸੰਗਰੂਰ ਆਏ ਕਰੋ, ਟਾਸ ਟੂਸ ਕਰੋ। ਰੈਫਰੀ ਸਾਹਿਬ ਗਰਾਊਂਡ 'ਚ ਖੜੇ ਨੇ।
ਉਹ ਦੋ ਮੈਚ ਨੇ ਯਾਰ, ਅਸੀਂ ਵੀ ਟਾਈਮ ਦੇਖਣਾ। ਬਸ 19:30 ਵੀ ਕਰਤੇ।
ਨਾ, ਇਹ ਤੋਂ ਬਾਅਦ ਉਹ ਕਰਾਉਣੇ ਆ ਕਹਿੰਦਾ।
ਕਿਹੜੇ? ਉਹ ਨਹੀਂ ਯਾਰ।
ਕੁਆਟਰ, ਪਤਾ ਨਹੀਂ।
ਉਹ ਕਾਹਨੂੰ ਕਰਾਉਣਾ, ਕੋਈ ਨਹੀਂ ਕਰਾਉਣਾ।
ਹੁਣ ਤਾਂ ਰਹਿ ਜਾਣੇ ਨੇ।
ਬਾਬਾ ਸਾਡੇ ਉਹਨੇ ਵੀ ਨੇ, ਠੀਕ ਹੈ ਜੀ।
ਪਿੰਡ ਫਲੋਡ ਕਲਾਂ। ਵਧੀਆ ਮੈਚ ਹੁੰਦੇ ਨੇ ਬਾਈ, ਵਧੀਆ ਮੇਲਾ ਹੁੰਦਾ ਗਾ। ਲੋਹੜੀ ਤੋਂ ਅਗਲੇ ਦਿਨ ਹੀ ਸਟਾਰਟ ਹੋ ਜਾਂਦਾ, 3-4 ਦਿਨ ਚੱਲਦਾ। ਮਤਲਬ ਸ਼ਨੀਵਾਰ ਤੱਕ ਲਾਸਟ ਦਿਨ ਹੋਊਗਾ, 3-4 ਦਿਨ ਚੱਲੂ। ਕਿਹੜਾ ਪਿੰਡ ਆ ਪਤਾ ਇੱਧਰ? ਧਲੇਰ। ਧਲੇਰ ਕਲਾਂ ਪਿੰਡ ਆ ਬਾਈ ਬਾਈਆਂ ਦਾ। ਲੈ, ਪਹਿਲੀ ਰੇਡ ਪੈ ਗਈ ਬਾਈ।
ਹੈਲੋ, ਮੈਚ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਧਲੇਰ ਦੀ ਟੀਮ ਆ ਜਿਹੜੀ ਮੇਨ ਸਟੇਜ ਦੇ ਖੱਬੇ ਪਾਸੇ ਆ, ਦੂਜੇ ਪਾਸੇ ਟੀਮ ਕਿਲ੍ਹਾ ਰਾਏਪੁਰ, ਕਿਲ੍ਹਾ ਰਾਏਪੁਰ ਦੀ ਹੈ।
ਕਿਲ੍ਹਾ ਰਾਏਪੁਰ ਦੇ ਮੁੰਡੇ ਨੇ ਰੇਡ ਪਾਤੀ ਬਾਈ।
ਮੋਹਾਲੀ ਕਲਾਂ ਤੇ ਬੀਹਲਾ, ਇਹ ਟੀਮਾਂ ਜਿਹੜੀਆਂ ਗਰਾਊਂਡ ਦੇ ਲਾਗੇ ਆ ਜਾਣ। ਬੀਹਲਾ ਆ ਗਈ ਆ, ਮੋਹਾਲੀ ਕਲਾਂ ਉਹ ਵੀ ਆ ਜਾਣ।
ਬਾਲ ਸੰਗਰੂਰ ਵਾਲਾ ਬਾਲ ਦੇ ਦਿਓ, ਕਿੱਥੇ ਆ ਦੂਜੀ? ਕੱਢ ਲਓ ਅੰਦਰ ਫਿਰ, ਚਾਬੀ ਕਿਹਦੇ ਕੋਲ ਆ?
ਚੱਲ ਬਈ ਨੌਜਵਾਨਾਂ।
ਹੈਲੋ, ਬੱਬੂ, ਚਾਬੀ ਦਿਓ ਯਾਰ ਸਟੇਡੀਅਮ ਦੀ।
ਹੈਲੋ।
ਬੱਬੂ, ਮਿੰਦਰ।
Hello, hello.
ਤੇ ਸਕੂਲ ਚ।
ਕਾਕੂ ਜੀ, ਇੱਧਰ ਜਿੰਦਾ ਖੁੱਲ੍ਹਾ ਹੀ ਆ ਸਟੇਡੀਅਮ ਦਾ ਜੀ। ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਪ੍ਰਧਾਨ ਬਲਵੀਰ ਸਿੰਘ ਜੀ ਵੀਰੀ, ਹਰਜੀਤ ਸਿੰਘ ਜੀ USA, Kuldeep Singh ji Canada, ਕਾਕੂ ਵੀਰ ਸਾਡਾ ਫਲੋਡ ਕਲਾਂ, ਸਰਪੰਚ ਮੋਹਨ ਸਿੰਘ ਜੀ, ਸਤਨਾਮ ਸਿੰਘ ਜੀ ਗਿੱਲ ਕੈਨੇਡਾ, ਪਰਮ ਗਿੱਲ, ਖੁਸ਼ਵਿੰਦਰ ਸਿੰਘ ਜੀ ਖੁਸ਼ੀ, ਰਣਦੀਪ ਸਿੰਘ ਜੀ ਗਿੱਲ, ਪਰਮਵੀਰ ਪੰਨੂ ਜੀ, ਲਖਵੀਰ ਸਿੰਘ ਜੀ ਪੱਟੀ, ਬਹੁਤ ਹੀ ਸਤਿਕਾਰਯੋਗ ਨੇ, ਔਰ ਗੁਰਜੀਤ ਸਿੰਘ ਜੀ ਪੱਟੀ ਸਾਹਿਬ, ਮੁਹੰਮਦ ਸਦੀਕ ਹਾਜੀ ਜੀ, ਨਿਰਭੈ ਸਿੰਘ ਜੀ, ਜਗਦੇਵ ਸਿੰਘ ਜੀ ਭੋਲਾ, ਜਸਵਿੰਦਰ ਸਿੰਘ ਜੀ ਗੋਲਡੀ ਭਰਾ ਸਾਡਾ, ਗਗਨਦੀਪ ਸਿੰਘ ਜੀ, ਰਵਿੰਦਰ ਸਿੰਘ ਜੀ ਜੇਈ ਸਾਹਿਬ, ਹਰਵਿੰਦਰਜੀਤ ਸਿੰਘ ਜੀ USA, Paramjit Singh ji Gill, Simran Gill, Palwinder Singh ji Jaggi, Nirbhai Singh ji ਫੌਜੀ ਤੇ ਨਾਲ ਪਰਮਜੀਤ ਸਿੰਘ ਜੀ ਪੰਮਾ ਗਿੱਲ ਡੈਰੀ ਵਾਲੇ, ਹਿੰਮਤ ਸਿੰਘ ਜੀ ਗਿੱਲ ਸਾਹਿਬ, ਗਗਨਦੀਪ ਸਿੰਘ ਜੀ, ਸੁਮਨਦੀਪ ਸਿੰਘ, ਹਰਪ੍ਰੀਤ ਸਿੰਘ ਜੀ ਗਿੱਲ, ਜੱਸਾ ਗਿੱਲ, ਮੀਤੂ ਗਿੱਲ, ਹਰਪ੍ਰੀਤ ਸਿੰਘ ਜੀ ਗਿੱਲ ਤੇ ਹਰਦੀਪ ਸਿੰਘ ਜੀ ਗਿੱਲ ਸਾਹਿਬ, ਬਾਬਾ ਰਣਜੀਤ ਸਿੰਘ ਜੀ ਛਪਾਰ ਵਾਲੇ, ਸਾਰੀਆਂ ਸਤਿਕਾਰਯੋਗ ਤੇ ਮਾਨਯੋਗ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਆ ਸਾਰੀਆਂ ਸ਼ਖਸੀਅਤਾਂ ਦਾ।
ਕੀ ਹੋਇਆ? ਪਤਾ ਨਹੀਂ ਲੱਗਿਆ ਕੀ ਹੋ ਗਿਆ। ਕਿਵੇਂ ਖਾਲੀ ਲੱਤ ਕਿਵੇਂ ਮਾਰ ਲੂਗਾ?
ਹੈਲੋ, ਫੋਟੋ ਵਾਲੇ ਰੈਫਰੀ ਸਾਹਿਬ ਨੂੰ ਮਾਰੋ ਵਿਸਲ ਜੀ। ਪਹਿਲੇ ਤਾਂ ਲੇਟ ਹੈ, ਮੈਚ ਇੱਕ ਹੋਰ ਹੈ ਜਵਾਨ।
ਬਿਨਾਂ ਟੱਚ ਕਰੇ ਖਾਲੀ ਲੱਤ ਕਿਵੇਂ ਮਾਰ ਲੂਗਾ? ਟੱਚ ਤਾਂ ਹੋਵੇ ਨਾ ਉੱਪਰ, ਲਾਉਂਦਾ ਨਹੀਂ ਸੀ, ਐ ਮਾਰੀ ਆ। ਆ ਵੀਡੀਓ ਦੇਖ ਲਈ।
ਸਹੀ ਗੱਲ।
ਹਾਂ, ਇਹ ਫੇਕ ਹੀ ਹੋ ਗਿਆ।
ਟੱਚ ਹੋਇਆ ਇਹ। ਪੂਰਾ ਘੈਂਟ ਮੈਚ ਹੈ ਯਾਰ, ਨਜ਼ਾਰਾ ਲਿਆਤਾ। ਸੋਹਣੀਆਂ ਰੇਡਾਂ ਪਾਈਆਂ ਬਾਈ ਗਿਆਨੀ ਨੇ, ਬਾਈ ਨੇ ਵਧੀਆ ਰੇਡ ਪਾਉਂਦਾ।
ਪਹਿਲਾਂ ਜਦੋਂ ਖੇਡਣ ਲੱਗੇ ਉਦੋਂ ਦੇਖਦੇ।
ਹੁਣ ਦੇਖਦੇ ਨੇ ਨਾ, ਰੇਡਾਂ ਸੋਹਣੀਆਂ ਪਾ ਗਿਆ ਫਿਰ ਗਿਆਨੀ।
ਰੇਡਾਂ ਸੋਹਣੀਆਂ।
ਰੇਡਾਂ ਸੋਹਣੀਆਂ ਪਾ ਗਿਆ।
ਬਹੁਤ ਸੋਹਣੀ ਰੇਡ ਪਾਉਂਦਾ। ਕੀ ਨਾਮ ਬਈ ਇਹ ਗਿਆਨੀ ਦਾ?
ਜੱਗ ਸੀਰਾ।
ਜੱਗ ਸੀ। ਇਹਦਾ ਕਿਹੜਾ ਪਿੰਡ ਆ?
ਧਲੇਰ ਆ ਵੀਰੇ ਆਪਣਾ।
ਧਲੇਰ ਆ।
ਸਾਦਾ ਹੀ ਆ।
ਜੱਗ ਸੀ ਸੋਹਣੀਆਂ ਰੇਡਾਂ ਪਾਉਂਦਾ ਬਾਈ ਮੁੰਡਾ। ਜੱਗ ਸੀਰ ਗਿਆਨੀ ਨੇਰੀ ਠਾਈ ਆਉਂਦਾ।
ਉਹ ਯਾਰ। ਉਹ ਤੇਰੀ ਮਾਂ।
ਐ ਘੁੰਮ ਗਿਆ ਮੇਰੇ ਵਾਲਾ ਉਹਦੇ ਹੱਥ।
ਜੱਗ ਸੀਰ ਵਧੀਆ ਰੇਡਰ ਆ ਮੁੰਡਾ ਗਿਆਨੀ ਯਾਰ, ਸਰਦਾਰ ਆ। ਓ ਓ ਹੋ ਹੋ।
ਹੈਲੋ, ਮਹੋਲੀ ਕਲਾਂ ਦੀ ਟੀਮ ਬਈ, ਮਹੋਲੀ ਕਲਾਂ। ਉਹ ਆ ਗਏ ਮੁੰਡੇ ਮਹੋਲੀ ਕਲਾਂ, ਬੀਲੇ ਵਾਲੇ ਵੀ ਆ ਗਏ ਆ। ਅਗਲਾ ਜਿਹੜਾ ਮੈਚ ਆ ਖੇਡਿਆ ਜਾਵੇਗਾ ਮਹੋਲੀ ਕਲਾਂ ਤੇ ਬੀਲਾ।
ਬਾਈ ਜੇ ਸਪੋਰਟ ਕਰੋਗੇ ਨਾ, ਆਪਾਂ ਵੀਡੀਓ ਹੀ ਪਾਇਆ ਕਰਾਂਗੇ। ਚੱਲਿਆ ਬਾਈ ਜਗਸੀਰ।
ਜੇ ਰੇਡਰ ਨੂੰ ਖੁਰਾਕ ਮਿਲ ਜੇ ਆ ਮੁੰਡੇ ਨੂੰ ਬਣਨ ਵਾਲਾ।
ਹਾਂ, ਵਧੀਆ ਹੈਗਾ। ਹਾਏ ਹਾਏ, ਦੇਖ ਦੇਖ ਕਿੱਥੋਂ ਨਿਕਲਿਆ ਬਾਈ।
ਲਾਈਵ ਚੱਲਦਾ?
ਨਹੀਂ ਬਾਈ, ਇਹ ਆਪਾਂ ਕੱਲ ਨੂੰ ਪਾਵਾਂਗੇ, ਸ਼ਾਮ ਨੂੰ ਪਾ ਦਾਂਗੇ ਜਾਂ ਮੈਂ ਵੀਡੀਓ ਬਣਾ।
ਕੱਲ ਨੂੰ ਲਾਈਵ ਚੱਲੂ।
ਹਾਂ, ਸੋਹਣੇ ਮੈਚ ਨੇ, ਛੋਟੇ ਟੀਮਾਂ ਦੇ ਘੱਟ ਦਿਖਾਉਂਦੇ ਨੇ ਬਈ ਆਪਾਂ ਨੈਟ ਤੇ। ਮੈਂ ਕਿਹਾ ਚੱਲ ਇਹਨਾਂ ਦਾ ਹੀ ਵਿਚਾਰਿਆਂ ਦਾ।
ਹਾਂ ਹਾਂ ਬਿਲਕੁਲ।
ਪਿੰਡ ਫਲੋਡ ਕਲਾਂ ਬਾਈ, ਇੱਥੇ ਮੇਲਾ ਹੁੰਦਾ 3-4 ਦਿਨ ਬਾਈ, ਬਹੁਤ ਵਧੀਆ ਬਾਬੇ ਦੇ ਮੱਥੇ ਟੇਕਦੇ ਨੇ, ਸੋਹਣੀਆਂ ਟੀਮਾਂ ਦੇ ਮੈਚ ਹੁੰਦੇ ਨੇ ਬਾਈ। ਬਾਈ ਜੇ ਸਪੋਰਟ ਕਰਨਾ ਆਪਾਂ ਪਾਇਆ ਕਰਾਂਗੇ ਮੈਚ ਕਬੱਡੀ ਦੇ ਵੀ, ਕਬੂਤਰਾਂ ਦੇ ਤਾਂ ਆਪਾਂ ਇੰਟਰਵਿਊ ਕਰਦੇ ਹੀ ਕਰਦੇ ਹਾਂ। ਚੱਲਿਆ ਬਾਈ ਜਗਸੀਰ।
ਕਿਲ੍ਹਾ ਰਾਏਪੁਰ ਤੇ ਧਲੇਰ ਦੇ ਦਰਮਿਆਨ ਬਹੁਤ ਹੀ ਸ਼ਾਨਦਾਰ ਮੁਕਾਬਲਾ ਚੱਲਦਾ ਹੋਇਆ ਹੈ। ਪ੍ਰਬੰਧਕ ਵੀਰਾਂ ਵੱਲੋਂ ਇਹ ਬੇਨਤੀ ਆ ਵੀ ਜਿਹੜੇ 4 ਕੁਆਟਰ, 2 ਸੈਮੀ ਤੇ 1 ਫਾਈਨਲ, ਉਹ ਮੈਚ ਕੱਲ੍ਹ ਨੂੰ ਕਰਵਾਏ ਜਾਣਗੇ। ਕੱਲ੍ਹ ਨੂੰ ਪਿਓਰ ਪਿੰਡ ਦੇ ਵਿੱਚ ਦੁਨੀਆ ਦੇ ਟੌਪਰ ਖਿਡਾਰੀ ਖੇਡਣੇ ਆ।
ਵਾਹ ਮੁੰਡਿਆ ਵਾਹ ਓਏ ਵਾਹ।
ਪਿਓਰ ਪਿੰਡ ਦੇ ਵਿੱਚ ਦੁਨੀਆ ਦੇ ਟੌਪਰ ਖਿਡਾਰੀ ਪੁੱਜਣੇ ਆ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਕੱਲ੍ਹ ਨੂੰ ਸਮੇਂ ਨਾਲ ਪੁੱਜ ਆਇਓ। ਕੱਲ੍ਹ ਨੂੰ ਪਿਓਰ ਪਿੰਡ ਓਪਨ ਦੇ ਮੈਚ ਹੋਣਗੇ ਤੇ ਪਰਸੋਂ ਨੂੰ ਤਿੰਨ ਬਾਹਰੋਂ ਕਬੱਡੀ ਓਪਨ ਦੇ ਮੁਕਾਬਲੇ ਕਰਵਾਏ ਜਾਣਗੇ। ਇਹ ਸਾਰੀਆਂ ਸੰਗਤਾਂ ਨੋਟ ਕਰਿਓ।
ਦੇਖ ਲਾ ਹੁਣ ਡੇਢ ਘੰਟਾ ਹੋ ਗਿਆ।
ਬਾਈ ਲਗਾਤਾਰ ਜਗਸੀਰ ਕੌਡੀਆਂ ਪਾ ਗਿਆ ਮੁੰਡਾ ਗਿਆਨੀ। ਰੇਡਰ ਦੋਨੇ ਬਾਈ ਹੰਬੇ ਪਏ ਨੇ ਵਿਚਾਰੇ।
ਇੱਕ ਹੋਰ ਬੇਨਤੀ ਵੀ ਕੋਈ ਖਿਡਾਰੀ ਵੀਰ ਨੀਕਰ ਪਾ ਕੇ ਯਾਰ ਡੇਰੇ ਵਿੱਚ ਨਾ ਜਾਓ ਭਰਾ ਬਣ ਕੇ। ਸਾਡੀ ਬੇਨਤੀ ਆ ਵੀ ਪ੍ਰੋਪਰ ਕੱਪੜੇ ਪਾ ਕੇ ਜਾਓ। ਉੱਥੋਂ ਭਰਾਵਾਂ ਵੱਲੋਂ ਬੇਨਤੀ ਆਈ ਹੈ, ਬਾਅਦ ਚ ਐਵੇਂ ਉੱਤੇ ਬੇਇੱਜ਼ਤੀ ਹੋ ਫਾਇਦਾ ਕੋਈ ਨਹੀਂ। ਸਾਰੇ ਆਪਣੇ ਪ੍ਰੋਪਰ ਕੱਪੜੇ ਪਾ ਕੇ ਜਾਇਓ ਪਲੇਅਰ, ਕਿਸੇ ਨੇ ਮੋੜ ਤੇ ਨਹੀਂ ਖੜਨਾ। ਇਹ ਵੀ ਗੱਲ ਖਾਸ ਕਰਕੇ ਧਿਆਨ ਵਿੱਚ ਰੱਖਿਓ। ਜਦੋਂ ਵੀ ਇਹ ਫਲੌੜ ਕਲਾਂ ਦਾ ਕਬੱਡੀ ਕੱਪ ਹੁੰਦਾ, ਕਿਉਂਕਿ ਕਬੱਡੀ ਕੱਪ, ਫੁੱਟਬਾਲ ਕੱਪ ਦੇ ਨਾਲ ਬਾਬਾ ਜੀ ਦੇ ਦਰਬਾਰ ਦੇ ਵਿੱਚ ਮੇਲਾ ਬਹੁਤ ਭਰਦਾ।
ਫਲੌੜ ਕਲਾਂ ਦਾ ਕਬੱਡੀ
ਘੱਟੋ ਘੱਟ ਇਸ ਇਲਾਕੇ ਦੇ 30-35 ਪਿੰਡ ਜਿਹੜੇ ਬਾਬਾ ਜੀ ਦੇ ਦਰਬਾਰ ਦੇ ਵਿੱਚ ਹਾਜ਼ਰੀਆਂ ਭਰਦੇ ਆ। ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਵੀਰ, ਬਜ਼ੁਰਗ, ਬੱਚੇ ਜਿਹੜੇ ਬਾਬਾ ਜੀ ਦੇ ਦਰਬਾਰ ਦੇ ਵਿੱਚ ਪਹੁੰਚੇ ਹੋਏ ਆ। ਪਰ ਉੱਥੇ ਮੈਂ ਬੇਨਤੀ ਕਰਦਾ ਵੀ ਪਲੇਅਰ ਕੋਈ ਨੀਕਰ ਪਾ ਕੇ ਨਾ ਜਾਇਓ ਭਰਾ ਬਣ ਕੇ। ਇਹ ਬੇਨਤੀ ਨੂੰ ਸਾਰੇ ਖਿਡਾਰੀ ਵੀਰ ਪ੍ਰਵਾਨ ਕਰਿਓ। ਇਸ ਮੈਚ ਤੋਂ ਬਾਅਦ ਟੀਮਾਂ ਧਿਆਨ ਦਿਓ, ਉਹ ਵੀ ਬਿਲਕੁਲ ਲਾਗੇ ਰਹਿਣ। ਇੱਕ ਪਾਸੇ ਮੇਰੇ ਖਿਆਲ ਮਹੋਲੀ ਕਲਾਂ ਤੇ ਦੂਜੇ ਪਾਸੇ ਬੀਹਲਾ, ਇਹ ਮੈਚ ਹੋਣਾ। ਇਹ ਪਲੇਅਰ ਵੀ ਲਾਗੇ ਰਿਹੋ।
ਇੱਧਰ ਸੂਰਜ ਪੈਂਦਾ ਬਾਈ, ਥੋੜਾ ਜਿਹਾ ਨਾ ਕਲੀਅਰ ਘੱਟ ਆਉਂਦਾ ਗਾ। ਜਿੰਨਾ ਵੀ ਤੁਹਾਨੂੰ ਹੋ ਸਕੇ ਦਿਖਾਵਾਂਗੇ। ਸੋਹਣੇ ਮੈਚ ਹੁੰਦੇ ਨੇ ਬਾਈ, ਟਾਈਮ ਖੁੱਲ੍ਹਾ ਡੁੱਲ੍ਹਾ ਹੀ ਆ ਬਾਈ ਦੋਨੇ ਟੀਮਾਂ ਨੂੰ।
ਹੈਲੋ, ਬਹੁਤ ਵਧੀਆ ਮੈਚ ਖੇਡਿਆ ਜਾ ਰਿਹਾ। ਫੁੱਟਬਾਲ ਦੇ ਮੁਕਾਬਲੇ ਆ।
ਸਾਊਂਡ ਵਾਲੇ ਵੀਰ ਨੂੰ ਬੇਨਤੀ ਆ ਜੀ, ਉਹ ਮੋਟਰਸਾਈਕਲ ਦੀ ਚਾਬੀ ਆ ਫੁੱਟਬਾਲ ਵਾਲੇ ਗਰਾਊਂਡ ਤੇ ਪਹੁੰਚਦੀ ਕਰ ਦੇਵੇ ਜੀ, ਫੁੱਟਬਾਲ ਵਾਲੇ ਸਟੇਜ ਤੇ ਸਾਊਂਡ ਵਾਲਾ ਵੀਰ।
ਬਹੁਤ ਬਹੁਤ ਧੰਨਵਾਦ ਆ ਜਿੰਨੀ ਵੀ ਸੰਗਤ ਪੁੱਜੀ ਹੈ ਸਾਰੇ ਵੀਰਾਂ ਦਾ ਇੱਥੇ ਅਸੀਂ ਪੁੱਜਣ ਤੇ ਧੰਨਵਾਦ ਕਰਦੇ ਹਾਂ। ਜਿੰਨੀ ਵੀ ਰੱਬ ਰੂਹੀ ਸੰਗਤ ਆਈ ਹੈ, ਬਹੁਤ ਵੱਡਾ ਧੰਨਵਾਦ ਆ। ਧਲੇਰ ਤੇ ਕਿਲਾ ਰਾਏਪੁਰ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਮੁਕਾਬਲਾ ਖੇਡਿਆ ਜਾ ਰਿਹਾ, ਬਹੁਤ ਤਕੜਾ ਮੈਚ ਆ।
ਕਹਿੰਦਾ ਲਾਈਨ ਤੇ ਚੱਕ ਲਿਆ। ਇਹਨਾਂ ਵਿੱਚੋਂ ਹੀ ਬਾਈ ਵੱਡੇ ਪਲੇਅਰ ਬਣਦੇ ਨੇ ਹਨਾ, ਹੌਲੀ ਹੌਲੀ ਨਾਮ ਬਣ ਜਾਂਦਾ ਬਾਈਆਂ ਦਾ। ਪਲੇਅਰ ਜਿਹੜੇ ਨਵੇਂ।
ਬੀਲਾ ਤੇ ਧਲੇਰ ਕਲਾਂ ਦਾ ਜਿਹੜਾ ਅਗਲਾ ਮੈਚ ਖੇਡਿਆ ਜਾਵੇਗਾ, ਉਹ ਵੀ ਟੀਮਾਂ ਰੈਡੀ ਰਹਿਣਗੀਆਂ।
62 ਕਿਲੋ
ਬੀਲਾ ਤੇ ਧਲੇਰ ਕਲਾਂ ਅਗਲਾ ਮੁਕਾਬਲਾ ਹੋਵੇਗਾ, ਟੀਮਾਂ ਵਾਰਮ ਅਪ ਹੋ ਜਾਣਗੀਆਂ। ਬਹੁਤ ਹੀ ਵਧੀਆ ਜਿਹੜਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਮੁੰਡਾ ਕਿਲਾ ਰਾਏਪੁਰ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਧਲੇਰ ਪਿੰਡ ਦੇ ਹੁਣ ਤਿੰਨ ਜਾਫੀਆਂ ਦੇ ਵਿੱਚੋਂ ਵੇਖਦੇ ਆ ਕੌਣ ਜੱਫਾ ਲਾਵੇਗਾ। ਗੱਲ ਸਮੇਂ ਦੀ ਹੋਣੀ ਆ, ਸਮੇਂ ਦੇ ਮੰਗਲ ਹੋਣਗੇ। ਲਓ ਮੁਕਾਬਲਾ ਹੋ ਚੁੱਕਿਆ, ਫੜਿਆ ਹੋਇਆ ਗਿੱਟਾ ਭਵਾਨੀ ਵਾਲਾ ਪੰਮਾ ਨਹੀਂ ਮੰਨਦਾ। ਨੰਬਰ ਕਹਿੰਦੇ ਜਾਫੀ ਦੇ ਲਈ ਜੁੜਿਆ, ਨੰਬਰ ਜਾਫੀ ਦਾ। ਚੱਲ ਬਈ ਧਲੇਰ ਵਾਲਿਆ, ਸਿੱਖ ਸਰਦਾਰਾ, ਫਿਰ ਪਾ ਕਬੱਡੀ।
ਲੈ ਜੱਗ ਸੀ ਬਾਈ, ਪਹਿਲਾਂ ਵਧੀਆ ਰੇਡਾਂ ਕਰਕੇ ਵਿਚਾਰਾ ਥੱਕ ਗਿਆ ਸੀ ਬਾਈ,
ਲਓ ਸਿੱਖ ਸਰਦਾਰ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ।
ਲਗਾਤਾਰ ਹੀ ਪਾਈ
ਕਿਲਾ ਰਾਏਪੁਰ ਪਿੰਡ ਆ ਕਹਿੰਦੇ ਨੌਜਵਾਨ ਦਾ। ਵੇਖਾਂਗੇ ਹੁਣ ਇਹਨੇ ਭੱਜ ਜਾਣਾ। ਆਓ ਮੁੰਡਾ ਕਹਿੰਦੇ ਤੇਜ਼ ਆ।
ਸਿਰਾ।